ICC ranking ਦੇ ਵਿੱਚ ਭਾਰਤੀ ਟੈਸਟ ਟੀਮ ਚੋਟੀ ਤੇ ਕਾਬਜ਼ ਹੈ। ਭਾਰਤੀ ਟੀਮ ਅੰਕ ਸੂਚੀ ਵਿੱਚ 115 ਅੰਕ ਲੈ ਕੇ ਪੁਰਾਣੇ ਵਿਰੋਧੀ ਪਾਕਿਸਤਾਨ ਅਤੇ ਆਸਟ੍ਰੇਲੀਆ ਤੋਂ ਅੱਗੇ ਚੋਟੀ ਤੇ ਹੈ। ਇੰਗਲੈਂਡ ਦੀ ਟੀਮ ਚੌਥੇ ਸਥਾਨ ਤੇ ਹੈ। ਉਸ ਦੇ ਬਾਅਦ ਦੱਖਣੀ Africa, Sri Lanka, New Zealand, West Indies, Bangladesh ਅਤੇ ਜ਼ਿੰਬਾਬਵੇ ਦੀਆਂ ਟੀਮਾਂ ਨੇ। ਦੂਜੇ ਪਾਸੇ ਆਰ ਅਸ਼ਵਿਨ ਦਾ ਡਬਲ ਧਮਾਲ ਜਾਰੀ ਹੈ, ਜਿਨ੍ਹਾਂ ਗੇਂਦਬਾਜ਼ੀ ਰੈਂਕਿੰਗ ਅਤੇ ਆਲਰਾਊਂਡਰ ਰੈਂਕਿੰਗ ਦੇ ਵਿੱਚ ਆਪਣਾ ਪਹਿਲਾ ਸਥਾਨ ਬਰਕਰਾਰ ਰੱਖਿਆ। ਅਸ਼ਵਿਨ ਨਿਊਜ਼ੀਲੈਂਡ ਵਿਰੁੱਧ ਟੈਸਟ ਲੜੀ ਦੌਰਾਨ ਦੂਜੇ ਸਭ ਤੋਂ ਤੇਜ਼ 200 ਵਿਕਟਾਂ ਲੈਣ ਵਾਲੇ ਗੇਂਦਬਾਜ਼ ਬਣੇ ਸਨ, ਜਿਨ੍ਹਾਂ 900 ਅੰਕਾਂ ਨਾਲ ਆਪਣਾ ਸਥਾਨ ਕਾਇਮ ਕੀਤਾ ਸੀ। ਭਾਰਤ ਦੀ ਸਟਾਰ ਟੈਨਿਸ ਖਿਡਾਰਨ ਸਾਨੀਆ ਮਿਰਜ਼ਾ ਲਗਾਤਾਰ ਦੂਜੇ ਸਾਲ ਮਹਿਲਾਵਾਂ ਦੀ ਡਬਲਜ਼ ਰੈਂਕਿੰਗ 'ਚ ਨੰਬਰ 1 ਤੇ ਬਣੀ ਹੋਈ ਹੈ। ਸਿੰਗਾਪੁਰ ਓਪਨ ਦਾ ਫਾਈਨਲ ਹਾਰਨ ਦੇ ਬਾਵਜੂਦ ਸਾਨੀਆ ਦਾ ਤਾਜ ਬਰਕਰਾਰ ਹੈ। ਰੈਸਲਿੰਗ ਦੀ ਦੁਨੀਆ ਦੇ ਮਸ਼ਹੂਰ ਸਿਤਾਰੇ ਜੌਨ ਸੀਨਾ ਦੀ ਇੱਕ ਵੀਡੀਓ ਤੇ ਕੁਝ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ 'ਚ ਉਹਨਾਂ ਦੀ ਗਰਲਫ੍ਰੈਂਡ ਨਿੱਕੀ ਵੀ ਦਿਖ ਰਹੀ ਹੈ। ਦਰਅਸਲ ਹੈਲੋਵੀਨ ਮੌਕੇ ਜੌਨ ਅਤੇ ਨਿੱਕੀ ਇੱਕ ਦੂਜੇ ਦੇ ਆਊਟਫਿਟਸ ਅਤੇ ਅੰਦਾਜ਼ ਵਿੱਚ ਦਿਖੇ। ਭਾਰਤੀ ਨੇਵੀ ਤੋਂ ਰਿਟਾਇਰ 92 ਸਾਲ ਦੇ KV ਸ਼੍ਰੀ ਮੋਲੂ ਨੇ ਵਿਸ਼ਵ ਮਾਸਟਰਜ਼ ਐਥਲੈਟਿਕਸ ਚੈਂਪੀਅਨਸ਼ਿਪ ਦੀ 5000 ਮੀਟਰ ਦੀ ਪੈਦਲ ਯਾਤਰਾ ਕੈਟਾਗਰੀ 'ਚ ਗੋਲਡ ਮੈਡਲ ਆਪਣੇ ਨਾਮ ਕੀਤਾ, ਜਿਨ੍ਹਾਂ 90 ਤੋਂ 95 ਸਾਲ ਉਮਰ ਦੀ ਕੈਟਾਗਰੀ ਵਿੱਚ ਹਿੱਸਾ ਲਿਆ ਸੀ।